ਕਹਿੰਦਾ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਉਹ ਜਿਹੜੇ ਵਿਆਹੇ ਨੇ ਉਹ ਰੋਣਗੇ, ਤੂੰ ਤਾਂ ਹਜੇ ਕੁਆਰਾ, ਤੂੰ ਕਿਉਂ ਹੋਈ ਜਾਂਦਾ ਉਦਾਸ? ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਬਾ ਵਿੱਕੀ ਵੱਲੋਂ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਬੰਦਾ ਕੰਮ ਤੋਂ ਥੱਕਿਆ ਟੁੱਟਿਆ ਘਰੇ ਆਇਆ। ਘਰੇ ਆਉਣ ਸਾਰ ਜਦੋਂ ਉਹਨੂੰ ਸਮੈਲ ਆਈ ਤਾਂ ਉਹਨੂੰ ਪਤਾ ਲੱਗ ਗਿਆ ਵੀ ਅੱਜ ਫੇਰ ਬੈਂਗਣਾਂ ਦੀ ਸਬਜ਼ੀ ਬਣਾਈ ਹੈ। ਉਹ ਆਪਦੀ ਘਰ ਵਾਲੀ ਨੂੰ ਕਹਿੰਦਾ, ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਤੂੰ ਬੈਂਗਣ ਨਾ ਬਣਾਇਆ ਕਰ, ਰੋਜ਼ ਰੋਜ਼ ਬੈਂਗਣ ਨਾ ਬਣਾਇਆ ਕਰ, ਰੋਜ਼ ਬੈਂਗਣ ਖਾਣ ਨਾਲ ਬੰਦਾ ਅਗਲੇ ਜਨਮ 'ਚ ਉੱਲੂ ਬਣਦਾ। ਘਰ ਵਾਲੀ ਕਹਿੰਦੀ, ਜਿਹੜਾ ਕੁਝ ਬਣਦਾ ਜੀ ਚੁੱਪਚਾਪ ਕਰਕੇ ਖਾ ਲਿਆ ਕਰੋ, ਇਹ ਗੱਲਾਂ ਤੁਸੀਂ ਪਿਛਲੇ ਜਨਮ 'ਚ ਸੋਚਣੀਆਂ ਸੀ। ਇੱਕ ਬੰਦੇ ਦਾ ਨਵਾਂ ਨਵਾਂ ਵਿਆਹ ਹੋਇਆ, ਉਹ ਆਪਦੇ ਇੱਕ ਖਾਸ ਦੋਸਤ ਨੂੰ ਕਹਿੰਦਾ, ਮੈਨੂੰ ਐਂ ਦੱਸ ਵੀ ਮੈਂ ਆਪਦੀ ਘਰ ਵਾਲੀ ਦਾ ਦਿਲ ਕਿਵੇਂ ਜਿੱਤਾਂ? ਉਹ ਦੋਸਤ ਕਹਿੰਦਾ, ਤੂੰ ਐਂ ਕਰੀਂ, ਤੂੰ ਸਿਗਰਟ ਪੀਂਦਾ ਪੀਂਦਾ ਆਪਦੀ ਘਰ ਵਾਲੀ ਕੋਲੇ ਜਾਈਂ, ਸਿਗਰਟ ਦਾ ਧੂੰਆਂ ਆਪਦੀ ਘਰ ਵਾਲੀ ਦੇ ਮੂੰਹ ਤੇ ਛੱਡ ਦੀਂ, ਤਾਂ ਆਪਦੀ ਘਰ ਵਾਲੀ ਨੂੰ ਕਹਿ ਦੀਂ, ਜੇ ਤੂੰ ਕਹਿੰਦੀ ਆ ਤਾਂ ਮੈਂ ਇਹ ਆਦਤ ਛੱਡ ਸਕਦਾ। ਬੰਦੇ ਨੇ ਉਵੇਂ ਕੀਤਾ, ਗਿਆ, ਜਾ ਕੇ ਸਿਗਰਟ ਲਾਈ, ਸਿਗਰਟ ਲਾ ਕੇ ਸਿਗਰਟ ਦਾ ਧੂੰਆਂ ਆਪਦੀ ਘਰ ਵਾਲੀ ਦੇ ਮੂੰਹ ਤੇ ਛੱਡਤਾ। ਆਪਦੀ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਜੇ ਤੂੰ ਚਾਹੁੰਦੀ ਆ ਤਾਂ ਮੈਂ ਇਹ ਸਿਗਰਟ ਤੇਰੇ ਕਰਕੇ ਛੱਡ ਸਕਦਾ। ਘਰ ਵਾਲੀ ਅੱਗਿਓਂ ਕਹਿੰਦੀ, it's okay, it's okay, ਕੋਈ ਗੱਲ ਨਹੀਂ ਜੀ, ਮੈਨੂੰ ਤੁਸੀਂ ਐਂ ਦੱਸੋ ਵੀ ਇਹ ਗੋਲਡ ਫਲੈਕ ਦੀ ਹੈ? ਪਤੀ ਕਹਿੰਦਾ, ਹਾਂ, ਇਹ ਗੋਲਡ ਫਲੈਕ ਦੀ ਹੈ। ਕਹਿੰਦੀ, ਲਿਆਓ ਜੀ ਫਿਰ ਤਾਂ ਇੱਕ ਸੂਟਾ ਮੈਂ ਵੀ ਲਾ ਲੈਂਦੀ ਹਾਂ। ਇੱਕ ਔਰਤ ਦੀ ਨਜ਼ਰ 'ਚ ਸਭ ਤੋਂ ਇਮਾਨਦਾਰ ਤੇ ਸਭ ਤੋਂ ਇੱਜ਼ਤਦਾਰ ਉਹਦਾ ਪਿਓ, ਸਭ ਤੋਂ ਸੁੰਦਰ ਬੰਦਾ ਉਹਦਾ ਪੁੱਤਰ, ਸਭ ਤੋਂ ਤਰਸਯੋਗ ਤੇ ਬਦਕਿਸਮਤ ਉਹਦਾ ਭਰਾ, ਸਭ ਤੋਂ ਖੁਸ਼ਕਿਸਮਤ ਉਹਦਾ ਜੀਜਾ ਤੇ ਸਭ ਤੋਂ ਬੇਸਮਝ, ਨਫ਼ਰਤ ਦਾ ਪਾਤਰ ਤੇ ਕੰਜੂਸ ਉਹਦਾ, ਦੱਸਣ ਦੀ ਲੋੜ ਆ, ਉਹਦਾ ਪਤੀ। ਇੱਕ ਬੰਦੇ ਦੇ ਘਰ ਵਾਲੀ ਉੱਤੇ ਪੂਰਾ ਸ਼ੱਕ ਕਰਿਆ ਕਰੇ। ਉਹ ਆਪਦੀ ਘਰ ਵਾਲੀ ਦੇ ਸ਼ੱਕ ਤੋਂ ਤੰਗ ਆ ਕੇ ਰੱਬ ਦਾ ਨਾਮ ਜਪਣ ਲੱਗ ਗਿਆ, ਰਾਮ ਰਾਮ ਕਰਨ ਲੱਗ ਗਿਆ, ਦਾੜ੍ਹੀ ਵਧਾ ਲਈ, ਹਰ ਟਾਈਮ ਰੱਬ ਦਾ ਨਾਮ ਜਪਿਆ ਕਰੇ। ਇੱਕ ਦਿਨ ਉਹ ਬੰਦੇ ਦੀ ਪਤਨੀ ਤੋਂ ਉਹਦੀ ਸਹੇਲੀ ਪੁੱਛਦੀ ਆ, ਕਹਿੰਦੀ, ਨੀ ਤੇਰੇ ਘਰ ਵਾਲਾ ਤਾਂ ਬੜਾ ਧਰਮੀ ਬਣਿਆ ਫਿਰਦਾ, ਬੜਾ ਰੱਬ ਦਾ ਨਾਮ ਜਪਦਾ। ਤਾਂ ਬੰਦੇ ਦੀ ਪਤਨੀ ਕਹਿੰਦੀ, ਕਾਹਨੂੰ ਇਹ ਢਹਿ ਜਾਣਾ, ਤੈਨੂੰ ਨਹੀਂ ਪਤਾ, ਹੁਣ ਇਹ ਹੂਰਾਂ ਨਾਲ ਵਿਆਹ ਕਰਾਉਣ ਨੂੰ ਫਿਰਦਾ।
ਕਹਿੰਦੇ ਵਿਆਹੇ ਹੋਏ ਬੰਦੇ ਦੇ ਘਰ ਦਾ ਤੇ ਕੁਆਰੇ ਬੰਦੇ ਦੇ ਘਰ ਦਾ ਕਿਵੇਂ ਪਤਾ ਲੱਗਦਾ? ਜਿਹੜਾ ਕੁਆਰੇ ਬੰਦੇ ਦਾ ਘਰ ਹੁੰਦਾ, ਉਹਦੇ ਬਾਹਰ ਲਿਖਿਆ ਹੁੰਦਾ ਸਵੀਟ ਹੋਮ। ਜਿਹੜਾ ਵਿਆਹੇ ਹੋਏ ਬੰਦੇ ਦਾ ਘਰ ਹੁੰਦਾ, ਉਹਦੇ ਬਾਹਰ ਲਿਖਿਆ ਹੁੰਦਾ ਓਮ ਸ਼ਾਂਤੀ ਓਮ। ਸੋ ਦੋਸਤੋ, ਇਹ ਜਿਹੜੇ ਚੁਟਕਲੇ ਭੇਜੇ ਸੀ, ਇਹ ਦੀਪ ਬੰਗੜ ਸਾਹਿਬ ਨੇ ਭੇਜੇ ਸੀ ਮਲੋਟ ਤੋਂ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਤੁਸੀਂ ਇਸ WhatsApp number ਤੇ ਸੈਂਡ ਕਰ ਸਕਦੇ ਹੋ। ਬਾਈ, ਜੇ ਇਹ ਵੀਡੀਓ ਚੰਗੀ ਲੱਗਦੀ, ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸਲੂਟ ਹੈ।